ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ ਸਾਰੀਆਂ ਭੈਣਾਂ ਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਤੇ ਆਉਣ ਲਈ, ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਬਹੁਤ ਹੀ ਪਿਆਰੀ ਤੇ ਬਹੁਤ ਹੀ ਰੀਜਨੇਬਲ ਜੇ ਪ੍ਰਾਈਸ ਦੇ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਸਾਰੇ ਸੂਟ Tista brand ਦੇ ਰਹਿਣਗੇ ਜੀ। ਜਿਹੜੀਆਂ ਭੈਣਾਂ ਨੂੰ Tista brand ਦੇ ਸੂਟ ਪਸੰਦ ਹੈ, ਜਿਹੜੀਆਂ ਭੈਣਾਂ Tista brand ਦੇ ਸੂਟ ਪਾਉਂਦੀਆਂ, ਉਹਨਾਂ ਨੂੰ ਸਾਰੀਆਂ ਨੂੰ ਪਤਾ ਹੀ ਹੈ ਵੀ ਇਹ ਕੱਪੜਾ ਕਿੰਨਾ ਫਾਈਨ ਹੁੰਦਾ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਸੂਟ ਹੈ ਜੀ। ਇਹ ਵਾਲੇ ਸੂਟ ਬਹੁਤ ਹੀ ਜ਼ਿਆਦਾ ਮਹਿੰਗੇ ਹੁੰਦੇ ਆ ਜੀ Tista brand ਦੇ, ਤੇ ਆਪਾਂ ਬਹੁਤ ਹੀ ਰੀਜ਼ਨੇਬਲ ਪ੍ਰਾਈਸ 'ਚ ਇਹ ਸੂਟ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਔਨ ਕਰ ਲਿਓ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਜ਼ਿਆਦਾ ਤੋਂ ਜ਼ਿਆਦਾ ਮੇਰੇ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਜੀ। ਜਿਹੜੇ ਤੁਸੀਂ ਇਹ ਸੂਟ ਸਾਰੇ ਦੇਖ ਰਹੇ ਹੋ ਜੀ, ਇਹ ਮਸਲੀਨ ਦੇ ਸੂਟ ਆਉਣਗੇ ਜੀ। ਪਿਓਰ ਮਸਲੀਨ ਦੇ ਬ੍ਰਾਂਡਡ ਸੂਟ ਹੈ ਜੀ। Tista ਦੀ ਮੋਹਰ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਸੂਟਾਂ ਦੇ ਉੱਪਰ। ਸਾਰੀ ਕੰਨੀ ਦੇ ਉੱਪਰ ਤੁਹਾਨੂੰ ਬ੍ਰਾਂਡ ਦਾ ਨੇਮ, ਬ੍ਰਾਂਡ ਦਾ ਤੁਹਾਨੂੰ ਮੋਹਰ ਲੱਗੀ ਹੋਈ ਦਿਸੂਗੀ ਜੀ, ਤੇ ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਤੇ ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਬਹੁਤ ਹੀ ਫਾਈਨ ਕੁਆਲਿਟੀ ਦੀ ਇਹ ਮਸਲੀਨ ਆ। ਮੈਚਿੰਗ ਸੂਟ ਆਉਣਗੇ ਜੀ, ਵਿੱਚ ਆਲ ਓਵਰ ਸੂਟ ਵੀ ਮਿਲ ਜਾਣਗੇ ਜੀ ਤੁਹਾਨੂੰ। ਮੈਚਿੰਗ ਦਾ ਪ੍ਰਾਈਜ਼ ਬਹੁਤ ਹੀ ਘੱਟ ਹੈ ਜੀ। ਆਪਣਾ ਪ੍ਰਾਈਜ਼, ਮਾਰਕੀਟ ਦਾ ਪ੍ਰਾਈਜ਼ ਸੋਲਾਂ ਸੌ ਸਤਾਰਾਂ ਸੌ ਰੁਪਏ ਹੈ ਜੀ। ਆਪਣਾ ਪ੍ਰਾਈਜ਼ ਸਾਢੇ ਬਾਰਾਂ ਸੌ ਰੁਪਏ ਹੈ ਜੀ ਮੈਚਿੰਗ ਦਾ, ਤੇ ਜੇ ਤੁਸੀਂ ਆਲ ਓਵਰ ਲੈਣਾ ਤਾਂ ਸਾਢੇ ਸੋਲਾਂ ਸੌ ਰੁਪਏ ਪ੍ਰਾਈਜ਼ ਹੈ ਜੀ ਆਲ ਓਵਰ ਸੂਟ ਦਾ। ਬਹੁਤ ਹੀ ਫਾਈਨ ਕੁਆਲਿਟੀ ਦੀ ਇਹ ਮਸਲੀਨ ਹੁੰਦੀ ਹੈ ਜੀ। ਬਹੁਤ ਹੀ ਜ਼ਿਆਦਾ ਇਹਦਾ ਕੱਪੜਾ ਫਾਈਨ ਹੁੰਦਾ ਜੀ ਬ੍ਰਾਂਡ ਦਾ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜਣਾ ਜੀ ਸਾਡੇ ਦਿੱਤੇ ਹੋਏ WhatsApp ਦੇ ਨੰਬਰ ਤੇ, ਤੇ ਤੁਹਾ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਜਿਹੜੀਆਂ ਭੈਣਾਂ ਨੇ ਮੈਚਿੰਗ ਲੈਣਾ, ਮੈਚਿੰਗ ਲੈ ਸਕਦੇ ਹੋ। ਜਿਹੜੀਆਂ ਭੈਣਾਂ ਨੇ ਆਲ ਓਵਰ ਲੈਣਾ, ਆਲ ਓਵਰ ਲੈ ਸਕਦੇ ਹੋ। ਇਹ ਵਾਲੇ ਸੂਟ Tista brand ਦੇ ਹੀ ਆਉਣਗੇ ਜੀ, ਕਰੇਬ ਦੇ। ਬਹੁਤ ਹੀ ਅੱਛੀ ਤੇ ਬਹੁਤ ਹੀ ਫਾਈਨ ਕਰੇਬ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੀ ਪਾਰਟੀ ਵੀਅਰ ਸੂਟ ਬਣਦਾ ਜੀ ਇਹਦਾ। ਜਿਵੇਂ ਕੋਈ ਆਪਾਂ ਨੂੰ ਫੰਕਸ਼ਨ ਆ ਜਾਂਦਾ ਜੀ, ਉਹਦੇ ਲਈ ਇਹ ਬਹੁਤ ਸੋਹਣਾ ਇਹਦਾ ਸੂਟ ਬਣ ਕੇ ਰੈਡੀ ਹੁੰਦਾ ਜੀ। ਤੁਸੀਂ ਮੋਹਰ ਚੈੱਕ ਕਰ ਸਕਦੇ ਹੋ ਜੀ, ਬ੍ਰਾਂਡ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰੀ ਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਜੀ। ਬਹੁਤ ਹੀ ਫਾਈਨ ਸਟੱਫ ਹੈ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ। ਜਿਹੜਾ ਵੀ ਤੁਹਾਨੂੰ ਪਸੰਦ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹ ਕਰੇਬ ਦਾ ਮਾਰਕੀਟ ਦਾ ਪ੍ਰਾਈਜ਼ ਛੱਬੀ ਸੌ, ਸਤਾਈ ਸੌ, ਅਠਾਈ ਸੌ ਤੱਕ ਹੈ ਜੀ। ਆਪਣਾ ਪ੍ਰਾਈਜ਼ ਓਨਲੀ ਸਤਾਰਾਂ ਸੌ ਰੁਪਏ ਹੈ ਜੀ। ਜਿਹੜੀ ਵੀ ਭੈਣ ਨੂੰ ਜਿਹੜਾ ਸੂਟ ਪਸੰਦ ਹੋਵੇ, ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾਉਣੀ ਹੈ ਜੀ। ਇਹ ਵਾਲੇ ਸੂਟ ਆਉਣਗੇ ਕਾਟਨ ਦੇ, ਇਹਨਾਂ ਦੇ ਉੱਪਰ ਵੀ ਸੇਲ ਹੈ ਜੀ। ਓਨਲੀ ਅੱਠ ਸੌ ਪਚਾਨਵੇਂ ਰੁਪਏ ਦਾ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ। ਮਾਰਕੀਟ 'ਚ ਸਾਢੇ ਨੌ ਸੌ, ਹਜ਼ਾਰ ਤੱਕ ਸੇਲ ਹੋ ਰਿਹਾ ਜੀ। ਬਹੁਤ ਸੋਹਣੀ ਚੈੱਕ ਕਾਟਨ ਕਹਿ ਦਿੰਦੇ ਆ ਜੀ ਇਹਨੂੰ, ਕੋਟਾ ਡੋਰੀਆ ਕਾਟਨ ਵੀ ਕਹਿ ਦਿੰਦੇ ਆ ਜੀ, ਤੇ ਬਰਬਰੀ ਕਾਟਨ ਵੀ ਕਹਿ ਦਿੰਦੇ ਆ। ਬਹੁਤ ਸੋਹਣੀ ਪ੍ਰਿੰਟਿੰਗ ਹੈ।
ਬਹੁਤ ਸੋਹਣੀ ਜਿਹਾ ਸਟੱਫ ਹੈ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਜ਼ਿਆਦਾ ਸੌਫਟ ਜਿਹਾ ਸਟੱਫ ਹੈ ਜੀ ਇਹ। ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਜੀ। ਅਤੇ ਜੇ ਤੁਸੀਂ ਬਾਟਮ 'ਤੇ ਵਰਕ ਕਰਵਾਉਣਾ ਤਾਂ ਸਾਡੇ ਕੋਲ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਜਿਵੇਂ ਦਾ ਸ਼ਰਟ ਦੇ ਵਿੱਚ ਡਿਜ਼ਾਈਨ ਬਣਿਆ ਹੋਊਗਾ, ਉਸੇ ਤਰ੍ਹਾਂ ਦਾ ਤੁਸੀਂ ਬਾਟਮ 'ਤੇ ਵਰਕ ਕਰਵਾ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਜਿਹੇ ਕਲਰ ਹੈ, ਬਹੁਤ ਹੀ ਪਿਆਰੇ ਪਿਆਰੇ ਜਿਹੇ ਡਿਜ਼ਾਈਨ ਹੈ। ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੋਵੇ, ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ।